ਏਜ ਲਿਮਿਟ ਚਾਲੀ ਸਾਲ, ਤਨਖਾਹ ਇੱਕ ਲੱਖ ਤੋਂ ਵੀ ਵੱਧ। ਕਰਨੇ ਪੈਣਗੇ ਸਿਰਫ ਇਹ ਪੰਜ ਸਟੈਪਸ ਫੋਲੋ। ਕਿਤੇ ਗਵਾ ਨਾ ਬੈਠਣਾ ਇਹ ਸੁਨਹਿਰੀ ਮੌਕਾ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਹਰ ਵਾਰ ਕੋਈ ਨਾ ਕੋਈ ਅਪੋਰਚੁਨਿਟੀਜ਼, ਜੌਬ ਅਪੋਰਚੁਨਿਟੀ ਸਭ ਨੂੰ ਮਿਲਦੀਆਂ ਨੇ, ਕੋਈ ਨਾ ਕੋਈ ਜੌਬਸ ਨਿਕਲਦੀਆਂ ਹੀ ਰਹਿੰਦੀਆਂ ਨੇ, ਲੇਕਿਨ ਅੱਜ ਤੁਹਾਡੇ ਲਈ ਅਸੀਂ ਖਾਸ ਇੱਕ ਮੌਕਾ ਤੁਹਾਡੇ ਲਈ ਪੇਸ਼ ਕਰਨ ਆਏ ਹਾਂ, ਜਿਨ੍ਹਾਂ ਦੀ ਜੋ ਇੱਕੀ ਸਾਲ ਤੋਂ ਚਾਲੀ ਸਾਲ ਦੇ ਵਿੱਚ ਵਿੱਚ ਦੇ ਲੋਕ ਕਮਾ ਸਕਦੇ ਨੇ ਪੈਸੇ ਤੇ ਜੌਬ ਕਰ ਸਕਦੇ ਨੇ ਘਰ ਬੈਠੇ। ਜੇ ਤੁਸੀਂ ਇਹ ਖਬਰ ਦੇਖ ਰਹੇ ਹੋ ਤੇ ਤੁਹਾਡੇ ਲਈ ਸੁਨਹਿਰੀ ਮੌਕਾ, ਤੁਹਾਡੇ ਤੋਂ ਪਹਿਲਾਂ ਕੋਈ ਅਪਲਾਈ ਨਾ ਕਰ ਲਵੇ ਕਿਉਂਕਿ ਵੈਕੈਂਸੀਜ਼ ਬਹੁਤ ਘੱਟ ਨੇ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਸੈਕਸ਼ਨਸ ਦੇ ਵਿੱਚ ਵੀ ਡਿਵਾਈਡ ਕੀਤੇ ਗਏ ਨੇ ਲੋਕ ਕਿ ਕਿਹੜੇ ਲੋਕਾਂ ਦੇ ਲਈ ਕਿੰਨੀ ਜੋ ਹੈ ਵੈਕੈਂਸੀਜ਼ ਨਿਕਾਲੀਆਂ ਗਈਆਂ ਨੇ। ਚਾਲੀ ਸਾਲ ਤੋਂ ਘੱਟ ਉਮਰ ਵਾਲੇ ਲੋਕ ਧਿਆਨ ਨਾਲ ਸੁਣ ਲਓ ਕਿਉਂਕਿ ਇਹ ਸੁਨਹਿਰੀ ਮੌਕਾ ਰੋਜ਼-ਰੋਜ਼ ਨਹੀਂ ਮਿਲਦਾ। ਤਾਂ ਤੁਹਾਨੂੰ ਹੁਣ ਦੱਸ ਦਿੰਦੇ ਹਾਂ ਕਿ ਕਿਹੜੀ ਵੈਬਸਾਈਟ ਦੇ ਉੱਪਰ ਤੁਹਾਨੂੰ ਜਾਣਾ ਹੋਵੇਗਾ, ਕਿਹੜੇ ਉਹ ਪੰਜ ਸਟੈਪਸ ਨੇ ਜਿਹੜੇ ਤੁਹਾਨੂੰ ਫੋਲੋ ਕਰਨੇ ਹੋਣਗੇ। ਤੁਸੀਂ ਇੱਕ ਲੱਖ ਰੁਪਏ ਤੋਂ ਵੱਧ ਪੈਸੇ ਜਿਹੜੇ ਆ ਕਮਾ ਸਕਦੇ ਹੋ। U P S S S C ਨੇ ਜੂਨੀਅਰ ਆਨਲਾਈਨ ਜੋ ਹੈ ਐਨਾਲਿਸਿਸਟ ਫੂਡ ਦੇ ਅਹੁਦੇ ਦੇ ਲਈ ਭਰਤੀ ਦਾ ਐਲਾਨ ਕੀਤਾ ਹੈ। ਨੋਟੀਫਿਕੇਸ਼ਨ ਦੇ ਅਨੁਸਾਰ ਇਸ ਭਰਤੀ ਦੇ ਲਈ ਅਰਜ਼ੀ ਪ੍ਰਕਿਰਿਆ ਪੰਦਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਸ਼ੁਰੂ ਕੀਤੀ ਗਈ ਤੇ ਹੁਣ ਜੋ ਹੈ ਪੰਦਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਸ਼ੁਰੂ ਹੋ ਕੇ ਕਦੋਂ ਤੱਕ ਇਸ ਦੀ ਜੋ ਹੈ ਲਿਮਿਟ ਹੈਗੀ ਹੈ, ਕਦੋਂ ਤੱਕ ਇਹ ਜੋ ਜੌਬ ਤੁਸੀਂ ਅਪਲਾਈ ਕਰ ਸਕਦੇ ਹੋ, ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਉਮੀਦਵਾਰ ਜਿਹੜੇ ਨੇ ਉਹ website U P S S S C dot government dot in ਤੁਹਾਡੀ ਸਕਰੀਨ ਦੇ ਉੱਪਰ ਦਿਖਾ ਦਿੱਤੀ ਗਈ ਹੋਵੇਗੀ। ਇਹ ਜੋ ਵੈਬਸਾਈਟ ਹੈਗੀ ਹੈ ਉਸ ਦੇ ਉੱਤੇ ਜਾ ਕੇ ਅਪਲਾਈ ਕਰ ਸਕਦੇ ਹੋ ਤੁਸੀਂ। ਫੀਸਾਂ ਦਾ ਭੁਗਤਾਨ ਕਰਨ ਅਤੇ ਫਾਰਮ ਦੇ ਵਿੱਚ ਸੁਧਾਰ ਕਰਨ ਦੀ ਆਖਰੀ ਮਿਤੀ ਬਾਈ ਮਈ ਦੋ ਹਜ਼ਾਰ ਚੌਵੀ ਹੈ। ਅਸਾਮੀਆਂ ਯਾਨੀ ਕਿ ਵੈਕੈਂਸੀਜ਼ ਦੇ ਜੋ ਅਪਡੇਟਸ ਨੇ ਉਹ ਤੁਹਾਡੇ ਨਾਲ ਸਾਂਝਾ ਕਰ ਲੈਂਦੇ ਹਾਂ। ਜਨਰਲ ਵੈਕੈਂਸੀਜ਼ ਨੇ ਇੱਕ ਸੌ ਅਠਾਸੀ, ਈ ਡਬਲਿਊ ਐਸ ਦੇ ਨੇ, ਤੁਹਾਨੂੰ ਦੱਸ ਦਿੰਦੇ ਹਾਂ ਈ ਡਬਲਿਊ ਐਸ ਦਾ ਸਭ ਤੋਂ ਪਹਿਲਾ ਮਤਲਬ ਇਕਨੋਮਿਕ ਤੌਰ ਦੇ ਉੱਤੇ, ਆਰਥਿਕ ਤੌਰ ਦੇ ਉੱਤੇ ਕਮਜ਼ੋਰ ਵਰਗ ਵਾਲੇ ਲੋਕ ਨੇ ਇਕਿਆਲੀ ਅਸਾਮੀਆਂ ਵਾਲੇ, ਓ ਬੀ ਸੀ ਹੈਗੇ ਨੇ ਇੱਕ ਸੌ ਚੌਦਾਂ ਅਸਾਮੀਆਂ ਯਾਨੀ ਵੈਕੈਂਸੀਜ਼, ਐਸ ਸੀ ਜਿਹੜੇ ਹੈਗੇ ਨੇ ਉਹ ਸਤਾਸੀ ਅਸਾਮੀਆਂ ਨੇ ਤੇ ਐਸ ਟੀ ਦੇ ਲਈ ਸੱਤ ਅਸਾਮੀਆਂ ਨਿਕਲੇ ਨੇ। ਕੁੱਲ ਜਿਹੜੇ ਜੋ ਹੈ ਸੰਖਿਆ ਹੈਗੀ ਆ ਅਹੁਦਿਆਂ ਦੀ ਉਹ ਹੈਗੀ ਹੈ ਚਾਰ ਸੌ ਸਤਾਰਾਂ। ਵਿੱਦਿਅਕ ਯੋਗਤਾ ਬਾਰੇ ਹੁਣ ਗੱਲ ਕਰ ਲੈਂਦੇ, ਯਾਨੀ ਕਿ ਐਜੂਕੇਸ਼ਨ ਕੁਆਲੀਫਿਕੇਸ਼ਨ ਬਾਰੇ। ਉਮੀਦਵਾਰਾਂ ਦੇ ਕੋਲ U P S S S C P E T ਦੋ ਹਜ਼ਾਰ ਤੇਈ ਦਾ ਸਕੋਰ ਕਾਰਡ ਹੋਣਾ ਚਾਹੀਦਾ ਹੈ। ਇਸ ਦੇ ਨਾਲ ਹੀ chemistry, biology, micro science, dairy chemistry, food technology, food and nutrition, veterinary science ਦੇ ਵਿੱਚ ਪੋਸਟ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ। ਉਮਰ ਸੀਮਾ ਦੇ ਬਾਰੇ ਹੁਣ ਗੱਲ ਕਰ ਲੈਂਦੇ ਹਾਂ ਕਿ ਉਮੀਦਵਾਰਾਂ ਦੀ ਘੱਟੋ ਘੱਟ ਉਮਰ ਇੱਕੀ ਸਾਲ ਅਤੇ ਵੱਧ ਤੋਂ ਵੱਧ ਉਮਰ ਚਾਲੀ ਸਾਲ ਰੱਖੀ ਗਈ ਹੈ। ਰਾਖਵੀਂ ਸ਼੍ਰੇਣੀ ਤੋਂ ਆਉਣ ਵਾਲੇ ਉਮੀਦਵਾਰਾਂ ਨੂੰ ਉਮਰ ਵਿੱਚ ਛੋਟ ਦਿੱਤੀ ਜਾਵੇਗੀ। ਉਮਰ ਦੀ ਗਣਨਾ ਇੱਕ ਜੁਲਾਈ ਦੋ ਹਜ਼ਾਰ ਚੌਵੀ ਦੀ ਮਿਤੀ ਨੂੰ ਧਿਆਨ ਦੇ ਵਿੱਚ ਰੱਖਦਿਆਂ ਕੀਤੀ ਜਾਵੇਗੀ। ਸਿਲੈਕਸ਼ਨ ਪ੍ਰੋਸੈਸ ਨੂੰ ਦੱਸ ਦਿੰਦੇ ਹਾਂ ਕਿ ਕਿਸ ਜੋ ਹੈ ਬੇਸ ਦੇ ਉੱਤੇ ਸਿਲੈਕਸ਼ਨ ਹੋਵੇਗਾ, ਰਿਟਨ ਐਗਜ਼ਾਮ ਹੋਵੇਗਾ, ਡਾਕੂਮੈਂਟ ਵੈਰੀਫਿਕੇਸ਼ਨ ਹੋਵੇਗੀ, ਮੈਡੀਕਲ ਟੈਸਟ ਹੋਵੇਗਾ। ਤਨਖਾਹ ਦੇ ਬਾਰੇ ਗੱਲ ਕਰ ਲੈਣ, ਜੋ ਸਭ ਤੋਂ ਜ਼ਰੂਰੀ ਗੱਲ ਹੁੰਦੀ ਹੈ, ਉਮੀਦਵਾਰਾਂ ਨੂੰ ਲੈਵਲ ਛੇ ਦੇ ਤਹਿਤ ਪੈਂਤੀ ਹਜ਼ਾਰ ਚਾਰ ਸੌ, ਉਸ ਤੋਂ ਬਾਅਦ ਇੱਕ ਲੱਖ ਬਾਰਾਂ ਹਜ਼ਾਰ ਚਾਰ ਸੌ ਰੁਪਏ ਪ੍ਰਤੀ ਮਹੀਨਾ ਤਨਖਾਹ ਜਿਹੜੀ ਆ ਮਿਲੇਗੀ। ਇਸ ਤਰੀਕੇ ਦੇ ਨਾਲ ਲਾਗੂ ਕਰਨਾ। ਹੁਣ ਤੁਹਾਨੂੰ ਉਹ ਪੰਜ ਸਟੈਪਸ ਦੱਸ ਦਿੰਦੇ ਆ ਜਿਹੜੇ ਈਜ਼ੀ ਸਟੈਪਸ ਨੇ। ਇੱਕ ਲੱਖ ਤੋਂ ਵੱਧ ਰਕਮ ਜਿਹੜੀ ਤੁਸੀਂ ਕਮਾ ਸਕਦੇ ਹੋ ਘਰ ਬੈਠੇ ਹੋਏ, ਤੇ ਜੋ ਕਿ ਜੌਬਸ ਦੇ ਲਈ ਓਪਰਚੁਨਿਟੀਜ਼ ਜਿਹੜੀ ਨਿਕਲੀ ਆ ਉਸ ਦੇ ਲਈ ਤੁਹਾਨੂੰ ਹੁਣ ਦੱਸ ਦਿੰਦੇ ਆ ਪੰਜ ਸਟੈਪ ਕਿਹੜੇ ਨੇ। ਅਧਿਕਾਰਤ ਵੈਬਸਾਈਟ, ਯਾਨੀ ਕਿ ਜਿਹੜੀ ਸਕਰੀਨ ਦੇ ਉੱਪਰ ਤੁਹਾਨੂੰ ਵੈਬਸਾਈਟ ਦਿਖਾਈ ਦੇ ਰਹੀ, U P S S C dot government dot in ਤੇ ਜਾਣਾ ਹੈ। ਉਸ ਤੋਂ ਉਸ ਤੋਂ ਬਾਅਦ ਜੋ ਹੇਠਾਂ ਦਿੱਤੇ ਗਏ ਅਪਲਾਈ ਆਨਲਾਈਨ ਲਿੰਕ ਦੇ ਉੱਤੇ ਕਲਿੱਕ ਕਰਨਾ ਹੈ। ਫਾਰਮ ਭਰ ਕੇ ਜੋ ਹੈ ਲੋੜੀਂਦੇ ਦਸਤਾਵੇਜ਼ ਯਾਨੀ ਡਾਕੂਮੈਂਟਸ ਅਪਲੋਡ ਕਰਨੇ ਨੇ, ਫੀਸ ਭਰ ਕੇ ਫਾਰਮ ਜਮ੍ਹਾਂ ਕਰਨਾ ਹੈ, ਉਸ ਤੋਂ ਬਾਅਦ ਡਾਊਨਲੋਡ ਕਰਨਾ ਹੈ ਤੇ ਭਵਿੱਖ ਯਾਨੀ ਕਿ ਅੱਗੇ ਅਗਰ ਲੋੜ ਪੈਂਦੀ ਹੈ ਤਾਂ ਇਸ ਦੀ ਕਾਪੀ ਵੀ ਤੁਸੀਂ ਡਾਊਨਲੋਡ ਕਰਕੇ ਰੱਖ ਸਕਦੇ ਹੋ, ਸੇਵ ਕਰਕੇ ਰੱਖ ਸਕਦੇ ਹੋ। ਤਾਂ ਇਸ ਤਰੀਕੇ ਦੇ ਨਾਲ ਤੁਸੀਂ ਇੱਕ ਲੱਖ ਤੋਂ ਵੱਧ ਰੁਪਏ ਕਮਾ ਸਕਦੇ ਹੋ, ਜੋ ਕਿ ਚਾਲੀ ਸਾਲ ਤੱਕ ਦੇ ਲੋਕ ਹੀ ਕਮਾ ਸਕਦੇ ਹਨ। ਤੁਹਾਨੂੰ ਏਜ ਲਿਮਿਟ ਅਸੀਂ ਦੱਸੀ ਹੈ ਚਾਲੀ ਸਾਲ, ਇੱਕੀ ਤੋਂ ਚਾਲੀ ਸਾਲ ਤੱਕ ਦੇ ਲੋਕ ਜਿਹੜੇ ਨੇ ਇਸ ਤਰੀਕੇ ਦੇ ਨਾਲ ਜੌਬ ਕਰਕੇ ਇੱਕ ਲੱਖ ਤੋਂ ਵੱਧ ਰੁਪਏ ਕਮਾ ਸਕਦੇ ਨੇ।